ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨਾ 172 ਅੰਗ ਦੇ ਉੱਤੇ ਲਿਖਦੇ ਆ। ਪੜ੍ਹਿਓ ਕੀ ਲਿਖਦੇ ਪਾਤਸ਼ਾਹ। ਕਹਿੰਦੇ ਹਮ ਅਹੰਕਾਰੀ ਅਹੰਕਾਰ ਅਗਿਆਨ ਮਤ। ਕਹਿੰਦੇ ਹਮ ਅਹੰਕਾਰੀ, ਆਪਣੇ ਅੰਦਰ ਦੀ ਅਵਸਥਾ ਦੱਸਦੇ ਆ। ਕਹਿੰਦੇ ਮੈਂ ਹੰਕਾਰੀ ਸੀ। ਤੇ ਹੰਕਾਰ ਆਇਆ ਕਿੱਥੋਂ? ਆਪਾਂ ਵੀ ਕਹਿੰਦੇ ਫਲਾਣਾ ਸੋ ਹੰਕਾਰੀ ਹੈ, ਕੀ ਕਹਿੰਦੇ ਉਹਨੂੰ ਹੰਕਾਰ ਆਇਆ ਕਿੱਥੋਂ? ਉਹਨੂੰ ਪੈਸੇ ਦਾ ਘਮੰਡ ਆ, ਉਹਨੂੰ ਰੂਪ ਦਾ ਘਮੰਡ ਆ, ਉਹਨੂੰ ਤਾਕਤ ਦਾ ਘਮੰਡ ਆ। ਹੁਣ ਧਿਆਨ ਦੇਣਾ, ਕਹਿੰਦੇ ਹਮ ਅਹੰਕਾਰੀ ਅਹੰਕਾਰ ਅਗਿਆਨ ਮਤ। ਕਹਿੰਦੇ ਹੰਕਾਰ ਆਇਆ ਕਿੱਥੋਂ ਆ? ਕਹਿੰਦੇ ਅਗਿਆਨਤਾ ਅੰਦਰ, ਇਸ ਕਰਕੇ ਹੰਕਾਰ ਆ। ਅਗਿਆਨਤਾ ਕੀ ਹੈ? ਜਿਹੜਾ ਬੰਦਾ ਆਪਣੇ ਆਪ ਦੀ ਵੱਖਰੀ ਹੋਂਦ ਸਮਝਦਾ, ਆਪਣੇ ਆਪ ਨੂੰ ਵੱਖਰਾ ਸਮਝਦਾ, ਉਹ ਅਗਿਆਨੀ ਹੈ। ਉਹਨੂੰ ਪਤਾ ਨਹੀਂ ਕਿ ਮੈਂ ਵੱਖਰਾ ਕੁਝ ਵੀ ਨਹੀਂ ਹੈ, ਜੋ ਕੁਝ ਵੀ ਹਾਂ ਮੈਂ ਪਰਮਾਤਮਾ ਤੇਰਾ ਬਣਾਇਆ ਹਾਂ। ਤੇ ਜਿੰਨਾ ਚਿਰ ਵੱਖਰਾ ਸਮਝਦਾ ਤੇ ਹੰਕਾਰੀ ਹੈ। ਤੇ ਗੁਰੂ ਜੀ ਕਹਿਣ ਲੱਗੇ, ਕਹਿੰਦੇ ਅਹੰਕਾਰ ਅਗਿਆਨ ਮਤ। ਫਿਰ ਕੀ ਕਹਿਣ ਲੱਗੇ? ਕਹਿੰਦੇ ਗੁਰ ਮਿਲਿਆ ਆਪ ਗਵਾਇਆ। ਕਹਿੰਦਾ ਜਦੋਂ ਸਾਡੀ ਮੱਤ ਗੁਰੂ ਦੀ ਮੱਤ ਨਾਲ ਮਿਲ ਜਾਂਦੀ ਹੈ, ਸਾਡੀ ਮੱਤ ਗੁਰੂ ਦੀ ਮੱਤ ਨਾਲ ਮਿਲ ਜਾਂਦੀ ਹੈ, ਤੇ ਕੀ ਹੁੰਦਾ? ਆਪ ਗਵਾਇਆ। ਕਹਿੰਦੇ ਆਪਣੇ ਆਪ ਨੂੰ ਭੁੱਲ ਜਾਈਦਾ ਹੈ, ਆਪਣੀ ਹੋਂਦ ਵੱਖਰੀ ਭੁੱਲ ਜਾਈਦੀ ਹੈ, ਹੰਕਾਰ ਖਤਮ ਹੋ ਜਾਂਦਾ ਹੈ ਤੇ ਮਨ ਨੀਵਾਂ ਹੋ ਜਾਂਦਾ। ਹੁਣ ਧਿਆਨ ਦਿਓ, ਜਿੱਥੇ ਤੇ ਟਿੱਬਾ ਮਿੱਟੀ ਉੱਚੀ ਹੈ, ਮੀਂਹ ਉੱਥੇ ਵੀ ਪੈਣ ਡਿਆ ਹੈ, ਮਿੱਟੀ ਗਿੱਲੀ ਹੋਈ ਪਰ ਇੰਚੀ ਕੁ ਪਾਣੀ ਖਲੋਤਾ ਨਹੀਂ। ਪਰ ਜਿੱਥੇ ਨੀਵਾਂ ਥਾਂ ਉੱਥੇ ਪਾਣੀ ਖਲੋ ਜਾਂਦਾ। ਜਿੱਥੇ ਪਾਣੀ ਖਲੋ ਜਾਂਦਾ ਧਰਤੀ ਥੱਲੇ ਤੱਕ ਗਿੱਲੀ ਹੋ ਜਾਂਦੀ। ਗੁਰੂ ਜੀ ਕਹਿੰਦੇ ਆ ਜਿਨ੍ਹਾਂ ਦੇ ਮਨ ਵਿੱਚ ਹੰਕਾਰ ਆ, ਗੁਰਬਾਣੀ ਉਹ ਵੀ ਪੜ੍ਹਦੇ ਆ, ਪਾਠ ਉਹ ਵੀ ਕਰਦੇ ਆ। ਗੁਰੂ ਦੇ ਗਿਆਨ ਦਾ ਮੀਂਹ ਇੱਕੋ ਜਿਹਾ ਪੈਂਦਾ ਏ, ਪਰ ਜਿੱਥੇ ਹੰਕਾਰ ਆ, ਹਉਮੈ ਆ, ਮੈਲ ਆ, ਕਹਿੰਦੇ ਉਹਨਾਂ ਦਾ ਪਾਣੀ ਉਹ ਉੱਤੇ ਉੱਤੇ ਰਹਿੰਦਾ, ਬਾਹਰ ਰਹਿੰਦਾ, ਮਨ ਤੱਕ ਉਹਨਾਂ ਦੇ ਉਹ ਗਿਆਨ ਰੂਪੀ ਪਾਣੀ ਅੰਦਰ ਨਹੀਂ ਜਾਂਦਾ। ਜਿੱਥੇ ਨੀਵਾਂਪਨ ਆ, ਜਿਹਦੇ ਅੰਦਰ ਹੰਕਾਰ ਨਹੀਂ ਹੈ, ਜਿਹਦੇ ਅੰਦਰ ਨਿਮਰਤਾ ਆ, ਜਿਹਦੇ ਅੰਦਰ ਪਦਾਰਥਾਂ ਦੀ ਖਿੱਚ ਨਹੀਂ ਹੈ, ਜਿਹਦੇ ਅੰਦਰ ਸੰਸਾਰ ਦੀ ਖਿੱਚ ਨਹੀਂ ਹੈ, ਕੇਵਲ ਤਾਂ ਕੇਵਲ ਮਨ ਨੀਵਾਂ ਹੈ। ਜਿੱਥੇ ਮਨ ਨੀਵਾਂ ਨਾ, ਜਦੋਂ ਉਹ ਗੁਰਬਾਣੀ ਪੜ੍ਹਦਾ ਤੇ ਉੱਥੇ ਪਾਣੀ ਖਲੋ ਜਾਂਦਾ। ਧਿਆਨ ਦਿਓ, ਨੀਵੇਂ ਥਾਂ ਤੇ ਪਾਣੀ ਖਲੋ ਜਾਂਦਾ ਹੈ, ਜਿਹਦੇ ਅੰਦਰ ਨਿਮਰਤਾ ਹੈ ਉੱਥੇ ਬਾਣੀ ਖਲੋ ਜਾਂਦੀ ਹੈ, ਬਾਣੀ ਦਾ ਪ੍ਰਭਾਵ ਖਲੋ ਜਾਂਦਾ। ਹੁਣ ਵਿਚਾਰ ਕਰਨਾ, ਜਿੱਥੇ ਨੀਵਾਂ ਸੀ ਟੋਇਆ ਉੱਥੇ ਪਾਣੀ ਖਲੋ ਗਿਆ, ਥੱਲੇ ਤੱਕ ਪਾਣੀ ਗਿਆ, ਮਿੱਟੀ 4, 5, 6 ਫੁੱਟ ਤੱਕ ਗਿੱਲੀ ਹੋ ਗਈ। ਗੁਰੂ ਸਾਹਿਬ ਕਹਿੰਦੇ ਆ ਜਿੱਥੇ ਬਾਣੀ ਖਲੋ ਜਾਂਦੀ ਏ, ਜਿੱਥੇ ਗੁਰਬਾਣੀ ਦਾ ਟਿਕਾਅ ਬਣ ਜਾਂਦਾ, ਕਹਿੰਦਾ ਉੱਥੇ ਵੀ ਗੁਰਬਾਣੀ ਮਨ ਤੱਕ ਚਲ ਜਾਂਦੀ, ਉਹਦਾ ਮਨ ਗਿੱਲਾ ਹੋ ਜਾਂਦਾ, ਮਨ ਗਿੱਲਾ ਹੋ ਜਾਂਦਾ। ਠੀਕ ਹੈ, ਉਹਦਾ ਮਨ।